ਗੱਲ ਇਹ ਆ ਵੀ ਸੁਖਪਾਲ ਖਹਿਰੇ ਦਾ ਤੇ ਮਤਲਬ ਪੁੱਛੋ ਨੂੰ ਤੇਰਾ ਸਟੈਂਡ ਕੀ ਹੈ? ਤੂੰ ਉੱਥੇ ਉਹ ਮੁੰਡਾ ਵਿਚਾਰਾ ਉੱਥੇ ਕਰ ਰਿਹਾ ਸੀ ਮਿਹਨਤ, ਤੂੰ ਜਾ ਕੇ ਉਹਦੀ ਜੜ੍ਹਾਂ 'ਚ ਬਹਿ ਗਿਆ, ਜਿਹੜਾ ਉੱਥੇ ਕਾਂਗਰਸ ਦਾ ਸੀ।
ਦਲਵੀਰ ਗੋਲਡੀ।
ਜੋ ਵੀ ਸੀ, ਮੈਂ ਕਹਿ ਰਿਹਾ ਨਾ ਹੁਣ ਮੇਰੇ ਮੂੰਹ ਕੀ ਉਹ, ਉਹਨੂੰ ਪੁੱਛੋ ਉਹਦੇ ਹਾਲਾਤ ਕੀ ਹੈ। ਸੁਖਪਾਲ ਖਹਿਰੇ ਇਹ ਬੇਸਿਕਲੀ ਇਲੈਕਸ਼ਨ ਕਿਉਂ ਲੜਦੇ ਆ? ਇਹ ਫੰਡ ਇਕੱਠੇ ਕਰਨ ਲਈ ਲੜਦੇ ਆ। ਇਹਨਾਂ ਨੂੰ ਲੋਕਾਂ ਨੂੰ ਭੜਕਾਉਣਾ ਆ ਪੰਥ ਦੇ ਨਾਂ ਤੇ, ਪੰਜਾਬ ਦੇ ਨਾਂ ਤੇ। ਹੋਰ ਇਹਨਾਂ ਦਾ ਸੰਗਰੂਰ ਕੀ ਹੈ ਸੁਖਪਾਲ?
2 ਸਾਲ ਤੋਂ ਤੁਸੀਂ ਇਸ ਹਲਕੇ 'ਚ ਵਿਚਰ ਰਹੇ ਹੋ, ਕੀ ਲੱਗਦਾ ਹੈ ਕਿ ਕਿਹੜੀਆਂ ਘਾਟਾਂ ਜਿਹੜੀਆਂ ਪਹਿਲੇ ਲੀਡਰਾਂ ਤੋਂ ਰਹਿ ਗਈਆਂ ਤੇ ਤੁਸੀਂ ਹੁਣ ਉਹ ਚੀਜ਼ ਨੂੰ ਫੁੱਲਫਿਲ ਕਰ ਸਕਦੇ ਹੋ?
ਅਸੀਂ ਠੋਕ ਵਜਾ ਕੇ ਹਰ ਥਾਂ ਕਹਿੰਦੇ ਆ ਵੀ ਹੁਣ ਪਰਚਾ ਕਲਚਰ ਤਾਂ ਨਹੀਂ ਰਿਹਾ, ਹੁਣ ਕਮਿਸ਼ਨ ਤਾਂ ਨਹੀਂ ਸਾਡੇ ਬੰਦੇ ਲੈ ਰਹੇ, ਕੋਈ ਪੈਸੇ ਲੈ ਕੇ ਤਾਂ ਨਹੀਂ ਕੰਮ ਕਰਾ ਰਹੇ। ਅਸੀਂ ਰਾਜਨੀਤੀ ਲੋਕਾਂ ਦੇ ਬੱਚਿਆਂ ਦੀ ਬਿਹਤਰੀ ਵਾਸਤੇ ਕਰਦੇ ਹਾਂ, ਪੰਜਾਬ ਦੇ ਬੱਚਿਆਂ ਦੀ। ਇਹ ਰਾਜਨੀਤੀ ਆਪਣੇ ਬੱਚਿਆਂ ਵਾਸਤੇ ਕਰਦੇ। ਸਾਡਾ ਤੇ ਇਹਨਾਂ ਨਾਲ ਕੀ ਮੇਲ? 90% ਬਿਜਲੀ ਫ੍ਰੀ ਕੀਤੀ ਹੈ। ਕੋਈ ਬੰਦਾ ਕਹਦੇ ਸਾਹ ਕੋਈ ਅਕਾਲੀ ਕਾਂਗਰਸ ਦਾ ਡਿਸਕ੍ਰਿਮੀਨੇਸ਼ਨ ਨਹੀਂ ਹੈ। ਪਹਿਲਾਂ ਥਰਮਲ ਪਲਾਂਟ ਵੇਚੇ ਜਾ ਰਹੇ ਭਗਵੰਤ ਮਾਨ ਜੀ ਪ੍ਰਾਈਵੇਟ ਕੰਪਨੀਆਂ ਤੋਂ, ਸਰਕਾਰ ਖਰੀਦੀ, ਦੇਸ਼ ਪਹਿਲੀ ਵਾਰ ਹੋ ਰਿਹਾ। ਪੋਲੀਟੀਕਲ ਵੈਂਡੇਟਾ ਨਹੀਂ ਹੋਊਗਾ, ਬਾਕੀ ਰੂਟੀਨ 'ਚ ਕੋਈ ਕ੍ਰਾਈਮ ਕਰੂ, ਪਰਚਾ ਤੇ ਹੋਣਾ ਹੈ। ਠੀਕ ਸੁਣ ਲਓ ਨਾ, ਜੇ ਫਿਰ ਤੁਸੀਂ ਹੁਣ ਗੱਲ ਛੇੜੀ, ਸੁਣਨਾ ਪਊਗਾ।
ਬਿਲਕੁਲ।
ਫਿਰ ਜਿਹੜੀ ਮੋਨੋਪੋਲੀ ਸੀ ਨਾ ਜਿਹੜੀ, ਉਹ ਤੇ ਖਤਮ ਕੀਤੀ ਹੈ ਭਗਵੰਤ ਮਾਨ ਨੇ, ਚਾਹੇ ਉਹ ਸ਼ਰਾਬ ਤੇ ਹੋਵੇ, ਰੇਤ ਤੇ ਹੋਵੇ, ਟਰਾਂਸਪੋਰਟ ਤੇ ਹੋਵੇ। ਸੋ ਇਹ ਤਮਾਮ ਕੰਮਾਂ ਨੂੰ ਲੈ ਕੇ ਅਸੀਂ ਜਦੋਂ ਜਾਂਦੇ ਆ ਨਾ, ਤਾਂ ਲੋਕ ਕਹਿੰਦੇ ਜੀ ਤੁਹਾਡਾ ਭਗਵੰਤ ਮਾਨ ਦਾ ਕੋਈ ਤੋੜ ਨਹੀਂ, ਅਸੀਂ ਭਗਵੰਤ ਮਾਨ ਦੇ ਨਾਲ। ਉਹ ਸਾਡੀ ਪਾਰਟੀ ਜੁੜ ਸਕਦੀ ਔਰ ਸਾਡੇ ਜੁੜੇ ਵੀ ਇਹ ਕੰਮ ਕਰ ਰਹੇ ਆ। ਜਿਹਦੇ ਤੇ ਕਿਸੇ ਤੋਂ ਉਂਗਲ ਖੜੀ ਹੁੰਦੀ ਹੈ, ਭਗਵੰਤ ਮਾਨ ਜੀ ਬਖਸ਼ਦੇ ਥੋੜੀ ਹੈ, ਬਖਸ਼ਣੇ ਵੀ ਨਹੀਂ, ਆਪਣੇ ਵੀ ਨਹੀਂ ਬਖਸ਼ੇ, ਬਗਾਨੇ ਤੋਂ ਨਹੀਂ ਬਖਸ਼ੇ। ਨਾ ਅਰਵਿੰਦ ਕੇਜਰੀਵਾਲ ਜੀ ਨੇ ਦਿੱਲੀ 'ਚ ਬਖਸ਼ੀ ਹੈ। ਦਲ ਬਦਲੀ ਕੋਈ ਬਹੁਤ ਵਧੀਆ ਟ੍ਰੈਂਡ ਨਹੀਂ ਹੁੰਦਾ, ਕੋਈ ਦੋ ਰਾਏ ਨਹੀਂ, ਲੇਕਿਨ ਸਾਡੇ ਤੇ ਕੋਈ ਕਿਹੜੇ ਜਾ ਰਹੇ। ਅਸੀਂ ਤੇ ਜ਼ਰੂਰ ਆਮ ਆਦਮੀ ਪਾਰਟੀ ਨੇ ਪਹਿਲੇ ਦਿਨ ਤੋਂ ਹੀ ਕਿਹਾ ਸੀ, ਕਿਉਂਕਿ ਸਾਡੀ ਨਵੀਂ ਪਾਰਟੀ, ਅਰਵਿੰਦ ਕੇਜਰੀਵਾਲ ਜੀ ਨੇ 2022 ਦੇ ਇਲੈਕਸ਼ਨ ਤੋਂ ਪਹਿਲੇ ਕਿਹਾ ਸੀ ਵੀ ਜਿਹੜੇ ਚੰਗੇ ਲੋਕ ਹੈ, ਜੇ ਚੰਗੀ ਰਾਜਨੀਤੀ, ਸਾਫ਼ ਸੁਥਰੀ ਰਾਜਨੀਤੀ ਕਰਨਾ ਚਾਹੁੰਦੇ ਆ, ਉਹ ਸਾਡੀ ਪਾਰਟੀ ਜੁੜ ਸਕਦੇ ਆ। ਔਰ ਸਾਡੇ ਜੁੜੇ ਵੀ ਇਹ ਕੰਮ ਕਰ ਰਹੇ ਆ। ਜਿਹਦੇ ਤੇ ਕਿਸੇ ਤੋਂ ਉਂਗਲ ਖੜੀ ਹੁੰਦੀ ਹੈ, ਭਗਵੰਤ ਮਾਨ ਜੀ ਬਖਸ਼ਦੇ ਥੋੜੀ ਹੈ, ਬਖਸ਼ਣੇ ਵੀ ਨਹੀਂ, ਆਪਣੇ ਵੀ ਨਹੀਂ ਬਖਸ਼ੇ, ਬਗਾਨੇ ਤੋਂ ਕੀ ਬਖਸ਼ੇ? ਨਾ ਅਰਵਿੰਦ ਕੇਜਰੀਵਾਲ ਜੀ ਨੇ ਦਿੱਲੀ 'ਚ ਬਖਸ਼ੇ ਹੈ। ਸੋ ਇਹ ਵੈਸੇ ਟ੍ਰੈਂਡ ਕੋਈ ਬਹੁਤ ਵਧੀਆ ਨਹੀਂ ਹੈ, ਲੇਕਿਨ ਹਾਂ ਅੱਜ ਇੱਕ ਅਲਟਰਨੇਟਿਵ ਪੋਲਿਟਿਕਸ ਲੋਕਾਂ ਕੋ ਆਈ ਹੈ। ਵੇਖੋ, ਪਹਿਲਾਂ ਲੋਕਾਂ ਕੋ ਹੈ ਨਹੀਂ ਸੀ ਆਪਸ਼ਨ, ਵਿਕਲਪ ਨਹੀਂ ਸੀ। ਅਲਟਰਨੇਟਿਵ ਹੁਣ ਆਮ ਆਦਮੀ ਪਾਰਟੀ ਹੈ ਤੇ ਇਸ ਕਰਕੇ ਜਿਹੜੇ ਚੰਗੇ ਲੋਕ ਆ ਉਹ ਆ ਰਹੇ ਆ। ਦਰਜਾ ਉੱਪਰ ਦਰਜਾ, ਇਹ ਇਹਨਾਂ ਦੀ ਮਾਨਸਿਕਤਾ ਹੈ ਕਾਂਗਰਸੀ, ਸਾਡੀ ਮਾਨਸਿਕਤਾ। ਪੱਪੀ ਪ੍ਰਾਸ਼ਰ ਜੀ ਸਾਡੇ ਸਤਿਕਾਰਯੋਗ ਐਮਐਲਏ ਹੈ ਔਰ ਧੜੱਲੇ ਨਾਲ ਇਲੈਕਸ਼ਨ ਲੜ ਰਹੇ ਆ। ਲੁਧਿਆਣਾ ਸੀਟ ਅਸੀਂ ਜਿੱਤਾਂਗੇ। ਗੱਲ ਇਹ ਆ ਵੀ ਸੁਖਪਾਲ ਖਹਿਰੇ ਦਾ ਤੇ ਮਤਲਬ ਪੁੱਛੋ ਨੂੰ ਤੇਰਾ ਸਟੈਂਡ ਕੀ ਹੈ? ਤੂੰ ਉੱਥੇ ਉਹ ਮੁੰਡਾ ਵਿਚਾਰਾ ਉੱਥੇ ਕਰ ਰਿਹਾ ਸੀ ਮਿਹਨਤ, ਤੂੰ ਜਾ ਕੇ ਉਹਦੀ ਜੜ੍ਹਾਂ 'ਚ ਬਹਿ ਗਿਆ, ਜਿਹੜਾ ਉੱਥੇ ਕਾਂਗਰਸ ਦਾ ਸੀ।
ਦਲਵੀਰ ਗੋਲਡੀ।
ਜੋ ਵੀ ਸੀ, ਮੈਂ ਕਹਿ ਰਿਹਾ ਨਾ ਹੁਣ ਮੇਰੇ ਮੂੰਹ ਕੀ ਉਹ, ਉਹਨੂੰ ਪੁੱਛੋ ਉਹਦੇ ਹਾਲਾਤ ਕੀ ਹੈ। ਸੁਖਪਾਲ ਖਹਿਰੇ ਇਹ ਬੇਸਿਕਲੀ ਇਲੈਕਸ਼ਨ ਕਿਉਂ ਲੜਦੇ ਆ? ਇਹ ਫੰਡ ਇਕੱਠੇ ਕਰਨ ਲਈ ਲੜਦੇ ਆ। ਇਹਨਾਂ ਨੂੰ ਲੋਕਾਂ ਨੂੰ ਭੜਕਾਉਣਾ ਆ ਪੰਥ ਦੇ ਨਾਂ ਤੇ, ਪੰਜਾਬ ਦੇ ਨਾਂ ਤੇ। ਹੋਰ ਇਹਨਾਂ ਦਾ ਸੰਗਰੂਰ ਕੀ ਹੈ ਸੁਖਪਾਲ?